ਕਾਲੇ ਸੂਟ 'ਚ ਆਈ ਔਰਤ ਨੇ ਚਿੱਟੇ ਦਿਨੀ ਚਾੜਤਾ ਚੰਨ, ਲੋਕਾਂ ਦੇ ਪੈਰਾਂ ਹੇਠੋਂ ਖਿਸਕੀ ਜ਼ਮੀਨ। ਮਰਦਾਂ ਤੋਂ ਬਾਅਦ ਔਰਤਾਂ ਵੀ ਚੋਰੀ ਦੇ ਮੈਦਾਨ 'ਚ ਆਈਆਂ ਅੱਗੇ। ਘਰ ਦੇ ਬਾਹਰ ਖੜੀ ਐਕਟੀਵਾ ਚੋਰੀ ਕਰਕੇ ਔਰਤ ਹੋਈ ਰਫੂ ਚੱਕਰ। ਲੌਕ ਤੋੜਨ ਮਗਰੋਂ 3 ਕਿਲੋਮੀਟਰ ਤੱਕ ਸਕੂਟਰੀ ਰੋੜ ਕੇ ਲੈ ਗਈ ਸ਼ਾਤਰ ਚੋਰਨੀ। ਮਹਿਲਾ ਚੋਰਨੀ ਦਾ ਅਨੋਖਾ ਕਾਰਨਾਮਾ CCTV ਕੈਮਰੇ 'ਚ ਹੋਇਆ ਕੈਦ। ਜੇਕਰ ਤੁਸੀਂ ਵੀ ਖੜਾਉਂਦੇ ਹੋ ਆਪਣੇ ਘਰਾਂ ਦੇ ਬਾਹਰ ਸਕੂਟਰੀ ਤਾਂ ਹੋ ਜਾਓ ਸਾਵਧਾਨ। ਧਿਆਨ ਨਾਲ ਦੇਖ ਲਓ ਇਸ ਸ਼ਾਤਿਰ ਚੋਰਨੀ ਦੀ ਸ਼ਕਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬਿਆਨ। SULTANPUR LODHI ਤੋਂ ਚੋਰੀ ਦੀ ਅਨੋਖੀ ਘਟਨਾ ਸਾਹਮਣੇ ਆ ਰਹੀ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨੋ ਦਿਨ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਅਜਿਹਾ ਹੀ ਇੱਕ ਮਾਮਲਾ SULTANPUR LODHI ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ ਘਰ ਦੇ ਬਾਹਰ ਖੜੀ ਇੱਕ ਸਕੂਟੀ ਔਰਤ ਵੱਲੋਂ ਚੋਰੀ ਕੀਤੀ ਜਾਂਦੀ ਹੈ। ਅਕਸਰ ਅਸੀਂ ਵੇਖਦੇ ਹਾਂ ਕਿ ਚੋਰੀ ਦੀਆਂ ਘਟਨਾਵਾਂ ਨੂੰ ਮਰਦਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ, ਪਰ ਹੁਣ ਇਸ ਅਪਰਾਧ ਦੀ ਦੁਨੀਆ ਦੇ ਵਿੱਚ ਔਰਤਾਂ ਦੇ ਵੱਲੋਂ ਵੀ ਪੈਰ ਅੱਗੇ ਵਧਾਇਆ ਜਾ ਰਿਹਾ ਹੈ, ਜਿਸ ਦੀ ਗਵਾਹੀ ਇਹ ਤਸਵੀਰਾਂ ਦੇ ਰਹੀਆਂ ਨੇ। ਇਹਨਾਂ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਸ਼ਾਤਿਰ ਚੋਰਨੀ ਘਰ ਦੇ ਬਾਹਰ ਖੜੀ ਐਕਟੀਵਾ ਨੂੰ 3 ਕਿਲੋਮੀਟਰ ਤੱਕ ਰੋੜ ਕੇ ਲੈ ਜਾਂਦੀ ਹੈ। ਇਸ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਦੀਪਕ ਕੁਮਾਰ ਭਾਗਰਥ ਨੇ ਦੱਸਿਆ ਕਿ ਜਦੋਂ ਉਹ ਸ਼ਾਮ ਨੂੰ 4 ਵਜੇ ਘਰ ਆਉਂਦਾ ਹੈ ਤਾਂ ਆਪਣੇ ਬੱਚਿਆਂ ਨੂੰ ਪੁੱਛਦਾ ਹੈ ਕਿ ਸਕੂਟੀ ਕਿੱਥੇ ਹੈ, ਤਾਂ ਉਹਨਾਂ ਦੇ ਬੱਚਿਆਂ ਵੱਲੋਂ ਉਹਨਾਂ ਨੂੰ ਜਵਾਬ ਦਿੱਤਾ ਜਾਂਦਾ ਹੈ ਕਿ ਸਕੂਟੀ ਘਰ ਦੇ ਬਾਹਰ ਗੇਟ ਦੇ ਸਾਹਮਣੇ ਖੜੀ ਹੈ, ਤੇ ਜਦੋਂ ਉਹ ਬਾਹਰ ਜਾ ਕੇ ਵੇਖਦਾ ਹੈ ਤਾਂ ਉਸ ਨੂੰ ਸਕੂਟੀ ਕਿਤੇ ਨਹੀਂ ਮਿਲਦੀ। ਉਸ ਤੋਂ ਬਾਅਦ ਉਸ ਦੁਆਰਾ ਆਸੇ-ਪਾਸੇ ਸਕੂਟੀ ਦੀ ਭਾਲ ਕੀਤੀ ਜਾਂਦੀ ਹੈ। ਜਦੋਂ ਫਿਰ ਵੀ ਉਸ ਨੂੰ ਸਕੂਟੀ ਨਹੀਂ ਮਿਲਦੀ ਤਾਂ ਉਸ ਦੇ ਦੁਆਰਾ CCTV ਕੈਮਰੇ ਚੈੱਕ ਕੀਤੇ ਜਾਂਦੇ ਨੇ। CCTV footage ਦੇ ਵਿੱਚ ਵੱਡਾ ਖੁਲਾਸਾ ਹੋਇਆ, ਜਿਸ ਦੇ ਵਿੱਚ ਇੱਕ ਕਾਲਾ ਸੂਟ ਪਾ ਕੇ ਇੱਕ ਸ਼ਾਤਿਰ ਚੋਰਨੀ ਸਕੂਟੀ ਦਾ ਲੌਕ ਤੋੜਦੀ ਹੈ ਤੇ ਸਕੂਟੀ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਤੋਂ ਸਕੂਟੀ ਸਟਾਰਟ ਨਹੀਂ ਹੁੰਦੀ, ਜਿਸ ਤੋਂ ਬਾਅਦ ਕਰੀਬ 3 ਕਿਲੋਮੀਟਰ ਤੱਕ ਉਹ ਸਕੂਟੀ ਨੂੰ ਐਵੇਂ ਹੀ ਰੇੜ ਕੇ ਲੈ ਜਾਂਦੀ ਹੈ। ਪੀੜਿਤ ਨੇ ਦੱਸਿਆ ਹੈ ਕਿ ਪਹਿਲਾਂ ਵੀ ਉਹਨਾਂ ਦਾ ਇੱਕ ਮੋਟਰਸਾਈਕਲ ਐਵੇਂ ਹੀ ਚੋਰੀ ਹੋ ਗਿਆ ਸੀ, ਜਿਸ ਦੀ ਰਿਪੋਰਟ ਉਹਨਾਂ ਨੇ police ਕੋਲ ਲਿਖਵਾਈ ਸੀ, ਪਰ ਅਜੇ ਤੱਕ ਮੋਟਰਸਾਈਕਲ ਨੂੰ police ਵੱਲੋਂ ਨਹੀਂ ਲੱਭਿਆ ਗਿਆ ਤੇ ਸਕੂਟੀ ਚੋਰੀ ਹੋਣ ਦੀ ਵੀ ਰਿਪੋਰਟ ਉਹਨਾਂ ਨੇ police ਕੋਲ ਲਿਖਵਾਈ ਹੈ।
ਪਰ ਅਜੇ ਤੱਕ ਉਹਨਾਂ ਵੱਲੋਂ ਇਸ ਬਾਰੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜਿਆ ਜਾਵੇ ਤਾਂ ਜੋ SULTANPUR LODHI 'ਚ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਰੋਕਿਆ ਜਾਵੇ। ਇਹਨਾਂ ਚੋਰੀ ਦੀਆਂ ਘਟਨਾਵਾਂ ਦੇ ਵਧਣ ਕਾਰਨ ਇਲਾਕੇ ਦੇ ਲੋਕਾਂ ਦੇ ਵਿੱਚ ਡਰ ਬਣ ਗਿਆ ਹੈ। ਜੇਕਰ ਤੁਸੀਂ ਵੀ ਆਪਣੇ ਘਰ ਦੇ ਬਾਹਰ ਆਪਣੇ ਵਾਹਨਾਂ ਨੂੰ ਖੜਾਉਂਦੇ ਹੋ ਤਾਂ ਇਸ ਵੀਡੀਓ ਤੋਂ ਸਿੱਖ ਲਵੋ ਤੇ ਸਾਵਧਾਨ ਹੋ ਜਾਵੋ ਤਾਂ ਜੋ ਤੁਹਾਡੇ ਨਾਲ ਵੀ ਅਜਿਹੀ ਕੋਈ ਘਟਨਾ ਨਾ ਵਾਪਰੇ। ਇਸ ਚੋਰੀ ਦੀ ਘਟਨਾ ਬਾਰੇ SULTANPUR LODHI ਦੀ ਮੁਖੀ ਇੰਸਪੈਕਟਰ ਸੋਨਮਦੀਪ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਤੁਹਾਡਾ ਤੇ ਕੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਹੈਗਾ ਦੀਪਕ ਕੁਮਾਰ ਭਾਗਰਥ ਜੀ, ਮੁਹੱਲਾ ਕੁਰਲਾ ਚੌਂਕ ਚੇਲਿਆਂ ਦਾ ਮੈਂ ਨਿਵਾਸੀ ਹਾਂ ਜੀ। ਇਲੈਕਟ੍ਰੀਸ਼ਨ ਮੇਰਾ ਕੰਮ ਹੈਗਾ, ਵਰਕ ਬਿਜਲੀ ਦਾ ਮੈਂ ਕੰਮ ਕਰਦਾ ਘਰ ਘਰ ਜਾ ਕੇ। ਕੱਲ ਸ਼ਾਮ ਨੂੰ ਮੈਂ ਜਦੋਂ ਜਲੰਧਰ ਤੋਂ ਵਾਪਸ ਆਇਆ ਆਪਣੇ ਘਰ, ਤੇ ਮੈਂ ਆਪਣੇ ਬੇਟੇ ਨੂੰ ਪੁੱਛਿਆ, ਮੈਂ ਕਿਹਾ ਬੇਟਾ, ਆਪਣੇ ਸਕੂਟਰੀ ਕਿੱਥੇ? ਉਹ ਕਹਿੰਦਾ ਪਾਪਾ ਸਕੂਟਰੀ ਬਾਹਰ ਖੜੀ ਆ। ਤੇ ਮੈਂ ਕਿਹਾ ਪੁੱਤ ਸਕੂਟਰੀ ਤਾਂ ਬਾਹਰ ਹੈ ਨਹੀਂ ਗੀ। ਤੇ ਜਦੋਂ ਬਾਹਰ ਆਣ ਕੇ ਉਹਨੇ ਦੇਖਿਆ ਤਾਂ ਚਾਬੀ ਸਾਡੀ ਘਰੇ ਪਈ ਤੇ ਸਕੂਟਰੀ ਬਾਹਰ ਨਹੀਂ ਸੀਗੀ। ਤੇ ਸਾਨੂੰ ਹੈਰਾਨਗੀ ਹੋਈ ਕਿ ਸਕੂਟਰੀ ਕਿੱਥੇ ਚਲ ਗਈ, 5 ਮਿੰਟ ਦੇ ਵਿੱਚ ਉਹ ਬਾਜ਼ਾਰੋਂ ਆਇਆ ਤੇ ਕੀ ਹੋਇਆ। ਫਿਰ ਅਸੀਂ ਭਾਲ ਕਰਦੇ ਕਰਦੇ ਕੈਮਰੇ ਸ਼ਨਾਖਤ ਕੀਤੀ, ਮੁਹੱਲੇ 'ਚ ਪੁੱਛਿਆ, ਇੱਧਰ ਉੱਧਰ ਸਾਰੇ ਪੁੱਛ ਕੀਤਾ ਤੇ ਉਹ ਇੱਕ ਲੇਡੀਜ਼ ਨਿਕਲੀ ਆ ਸਕੂਟਰੀ ਚੋਰੀ ਕਰਦੀ। ਬਲੈਕ ਕਲਰ ਦਾ ਉਹਨੇ ਸੂਟ ਪਾਇਆ ਹੋਇਆ ਵਾ, ਹੱਥ 'ਚ ਉਹਦੇ ਬੈਗ ਫੜਿਆ ਹੋਇਆ ਵਾ ਤੇ ਉਹ ਜਿੱਥੇ ਜਿੱਥੇ ਵੀ ਰਾਹਗੀਰੀ ਦੇ ਵਿੱਚ ਪੁੱਛਦੀ ਜਾਂਦੀ ਆ ਜਾਂ ਚਾਬੀ ਦਾ ਪੁੱਛਦੀ ਆ ਜਾਂ ਕਿਸੇ ਨੂੰ ਪੁੱਛਦੀ ਕਿ ਮਖੂ ਦਾ ਸਾਈਡ ਦਾ ਹੀ ਪੁੱਛਦੀ ਕਿ ਮਖੂ ਜਾਣਾ, ਮੈਂ ਮਖੂ ਜਾਣਾ, ਤੇ ਮੈਨੂੰ ਮਖੂ ਦਾ ਰਸਤਾ ਦੱਸੋ। ਤੇ ਅਸੀਂ ਉਹਦੀ ਭਾਲ ਕਰਦੇ ਕਰਦੇ ਜਦੋਂ ਇੱਧਰ ਹੱਟ ਸਾਹਿਬ ਗੁਰਦੁਆਰੇ ਵੱਲ ਪਹੁੰਚੇ ਜਾਂ ਇੱਧਰ ਬੇਰ ਸਾਹਿਬ ਵਾਲੇ ਪਾਸੇ ਪਹੁੰਚੇ ਤੇ ਉੱਥੋਂ ਕਹਿੰਦੇ ਆ ਜੀ ਉਹ ਸਕੂਟਰੀ ਕਿਤੋਂ ਚਾਲੂ ਕਰਾ ਕੇ ਉਹ ਚਲ ਗਈ ਆ। ਤੇ ਮੈਂ ਤਾਂ ਹੈਰਾਨਗੀ ਸਾਨੂੰ ਇਸ ਚੀਜ਼ ਦੀ ਹੋ ਰਹੀ ਆ ਕਿ ਸ਼ਹਿਰ ਦੇ ਵਿੱਚ ਵਾਰਦਾਤਾਂ ਤਾਂ ਬੜੀਆਂ ਸੁਣੀਆਂ ਸੀਗੀਆਂ ਕਿ ਫਲਾਣੇ ਬੰਦੇ ਦੇ ਉਹ ਚੋਰੀ ਹੋ ਗਈ, ਢਮਕਾਨੇ ਦੇ ਉਹ ਚੋਰੀ ਹੋ ਗਈ, ਪਰ ਆ ਲੇਡੀਜ਼ ਜਿਹੜੀ ਆ ਚੋਰੀ ਕਰਨ ਲੱਗ ਪਈ, ਉਹ ਵੀ ਘਰ ਦੇ ਬਾਹਰੋਂ। ਸਾਡੇ ਨਵੀਂ ਸਕੂਟਰੀ ਹਜੇ ਸਾਲ ਇੱਕ ਹੋਇਆ ਵਾ ਮੇਰੇ ਮੋਟਰਸਾਈਕਲ ਨੂੰ, ਉਹ ਵੀ ਮੇਰੇ ਘਰ ਦੇ ਬਾਹਰੋਂ ਚੋਰੀ ਹੋਇਆ, ਹਜੇ ਤੱਕ ਉਹਦੀ ਕੋਈ ਭਾਲ ਨਹੀਂ ਹੋਈ, ਨਾ ਸਾਨੂੰ ਉਹਦੀ ਕੋਈ ਪੁੱਛ ਪੜਤਾਲ ਦੱਸੀ ਆ। ਉਹਦੀ ਵੀ ਮੇਰੇ ਕੋਲ ਦਰਖਾਸਤ ਦੀ ਫੋਟੋ ਸਟੇਟ ਹੈਗੀ ਆ, ਇਹ ਵੀ ਮੈਂ ਦਰਖਾਸਤ ਕਰਾਈ ਹੋਈ, ਇਹਦੀ ਵੀ ਮੇਰੇ ਕੋਲ ਫੋਟੋ ਸਟੇਟ ਹੈਗੀ ਆ। ਮੈਂ ਆਪਣੇ ਜਿਹੜੇ ਯਾਰ ਦੋਸਤ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਆਪਣਿਆਂ ਨੂੰ ਉਹਦੀ ਵੀਡੀਓ ਪਾਈ ਹੋਈ, ਫਲਿਕਸ ਪਾਈ ਹੋਈ ਆ, ਪਰ ਮੈਨੂੰ ਲੱਗਦਾ ਕਿ ਮੈਨੂੰ ਇਸ ਵਾਰੀ ਵੀ ਨਿਰਾਸ਼ਾ ਦਾ ਮੂੰਹ ਦੇਖਣਾ ਪੈਣਾ ਵਾ। ਜਿੱਦਾਂ ਮੈਨੂੰ ਅੱਗੇ ਸਾਲ ਇੱਕ ਹੋ ਗਿਆ ਵਾ, ਲੱਖ ਦਾ ਮੈਂ ਅੱਗੇ ਨੁਕਸਾਨ ਕਰਵਾਇਆ। ਮੈਂ ਕਿਹੜਾ ਕੋਈ ਬਹੁਤ ਤਗੜਾ ਸ਼ਾਹੂਕਾਰ ਹੈਗਾ ਵਾ ਜੀ, ਮੈਂ ਤਾਂ ਕੋਈ ਘਰਾਂ ਦੇ ਵਿੱਚ ਜਾ ਕੇ ਕੋਠੀਆਂ ਦੇ ਵਿੱਚ ਕੰਮ ਕਰਦਾ ਬਿਜਲੀ ਦੇ, ਤੇ ਰੁਪਈਆ ਰੁਪਈਆ ਇਕੱਠਾ ਕਰਕੇ ਮੈਂ ਆਪਣਾ ਕੰਮ ਚਲਾ ਰਿਹਾ ਵਾਂ। ਤੇ ਆਹ ਮੇਰੇ ਨਾਲ ਹੋਈ ਆ ਜੀ ਕੱਲ੍ਹ ਦੀ ਵਾਰਦਾਤ। ਹੁਣ ਮੈਨੂੰ ਪਤਾ ਨਹੀਂ ਮੈਨੂੰ ਸਕੂਟਰੀ ਮਿਲੂਗੀ ਕਿ ਨਹੀਂ ਮਿਲੂਗੀ।
police ਨੂੰ ਸ਼ਿਕਾਇਤ ਕਰਤੀ ਤੁਸੀਂ?
police ਨੂੰ ਸ਼ਿਕਾਇਤ ਕੀਤੀ ਹੋਈ ਹੈ, 112 ਨੰਬਰ ਤੇ ਵੀ ਮੇਰੀ ਕੰਪਲੇਂਟ ਹੋਈ ਹੋਈ ਆ ਤੇ ਥਾਣੇ ਦੇ ਵਿੱਚ ਮੇਰੀ ਦਰਖਾਸਤ ਦਿੱਤੀ ਹੋਈ ਆ ਜੀ।
ਹਾਂਜੀ, ਸਾਡੇ ਕੋਲ ਦੀਪਕ ਕੁਮਾਰ ਵਾਸੀ SULTANPUR LODHI ਵੱਲੋਂ ਕੰਪਲੇਂਟ ਰਿਸੀਵ ਹੋਈ ਹੈ ਕਿ ਉਹਦੀ ਐਕਟਿਵਾ ਤਕਰੀਬਨ 5:30 ਵਜੇ ਕੋਈ ਲੇਡੀ ਆ ਜਿਹੜੀ ਚਲਾ ਕੇ ਰੇੜ ਕੇ ਲੈ ਕੇ ਗਈ ਆ, ਜਿਹਨੂੰ CCTV ਕੈਮਰੇ ਫੋਲੋ ਅਪ ਕਰ ਰਹੇ ਆ, ਜਲਦੀ ਟਰੇਸ ਕੀਤੀ ਜਾਊਗੀ ਜੀ।